ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਆਪਾਂ ਕੱਟ ਪੀਸ। ਇਹਨਾਂ ਦੀ ਸਭ ਤੋਂ ਵਧੀਆ ਗੱਲ ਇਹ ਰਹੂਗੀ ਕੱਟ ਪੀਸਾਂ ਦੀ, ਕੱਟ ਪੀਸ ਤਾਂ ਦੇਖੋ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ, ਬਟ ਇਹਨਾਂ ਦੇ ਵਿੱਚ ਸਭ ਤੋਂ ਵਧੀਆ ਗੱਲ ਇਹ ਹੈ ਕਿ ਇਹ ਪੰਜ ਜਾਂ ਸਾਢੇ ਪੰਜ ਮੀਟਰ ਦਾ ਕੱਟ ਹੋਊਗਾ, ਇਹਦੇ ਤੋਂ ਘੱਟ ਨਹੀਂ ਹੋਊਗਾ। ਇਹ ਤੁਹਾਨੂੰ ਪੂਰਾ ਸੂਟ ਹੀ ਮਿਲ ਜੂਗਾ, ਕੋਈ ਇਹ ਨਹੀਂ ਹੈਗਾ ਵੀ ਦੋ ਪੀਸ ਮਿਲਾਓ ਜਾਂ ਹੋਰ ਹੈ, ਪੂਰਾ ਸੂਟ ਹੀ ਮਿਲੂਗਾ। ਲਓ ਜੀ, ਹੁਣ ਸਭ ਤੋਂ ਪਹਿਲਾਂ ਆਪਾਂ ਦਿਖਾਵਾਂਗੇ ਜੋਰਜੱਟ ਦੇ ਵਿੱਚ, ਕਲੋਜ਼ ਆ ਜਾਓ। ਤੇ ਇਹ ਦੇਖੋ, ਜੋਰਜੱਟ ਦੇ ਪੀ ਮਿਲਣਗੇ ਸੂਟ ਤੁਹਾਨੂੰ। ਇਹ ਪੰਜ ਜਾਂ ਸਾਢੇ ਪੰਜ ਮੀਟਰ ਦਾ ਕੱਟ ਰਹੂਗਾ ਜੀ, ਇਸ ਤੋਂ ਘੱਟ ਨਹੀਂ ਰਹੂਗਾ ਇਹ। ਤੇ ਜਿੱਦਾਂ ਇੱਕੋ ਨਾਲ ਦੇ ਸੂਟ ਲੈਣੇ ਹੋਣ, ਇਹ ਜੋਰਜੱਟ ਦੇ ਵਿੱਚ ਨੇ, ਚਾਰ ਸੂਟ ਨੇ ਜੀ। ਫਿਰ ਇਹ ਜਿਵੇਂ ਕਰੀਮ ਦੇ ਵਿੱਚ, ਇਹਦੇ ਵਿੱਚ ਵੀ ਚਾਰ ਸੂਟ ਮਿਲ ਜਾਣਗੇ ਤੁਹਾਨੂੰ। ਲੈਮਨ ਦੇ ਵਿੱਚ ਜੋਰਜੱਟ ਦੇ ਵਿੱਚ, ਤੇ ਇਹਦੇ ਵਿੱਚ ਵੀ ਚਾਰ ਸੂਟ ਮਿਲ ਜਾਣਗੇ ਤੁਹਾਨੂੰ। ਉਸ ਤੋਂ ਬਾਅਦ ਆ ਗਿਆ ਡਾਰਕ ਪੀਚ ਜਿਹਾ ਸ਼ੇਡ ਹੈ, ਤਿੰਨ ਸੂਟ ਇਹਦੇ ਵਿੱਚ ਮਿਲ ਜਾਣਗੇ। ਮਸਟਰਡ ਦੇ ਵਿੱਚ ਦੋ ਸੂਟ ਤੇ ਇੱਕ ਮਿਲ ਜੂਗਾ ਜੀ ਫਰੋਜੀ ਦੇ ਵਿੱਚ। ਇਹ ਸਾਰੇ ਪੰਜ ਤੇ ਸਾਢੇ ਪੰਜ ਮੀਟਰ ਦੀ ਕੱਟ ਰਹੂਗੀ ਜੀ ਸਾਰੇ ਸੂਟਾਂ ਦੀ। ਤੇ ਬਹੁਤ ਹੀ ਪਿਆਰੇ ਜਿਹੇ ਕਲਰ ਨੇ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋਗੇ ਤੇ ਆਪਣਾ ਸੂਟ ਹੈ ਜਿਹੜਾ ਬੁੱਕ ਕਰਵਾ ਸਕਦੇ ਹੋਗੇ। ਪ੍ਰਾਈਸ ਵੀ ਬਿਲਕੁਲ ਜੈਨੂਅਨ ਜਿਹੇ ਨੇਗੇ, ਸਿਰਫ ਤਿੰਨ ਸੌ ਰੁਪਏ ਦਾ ਸੂਟ ਦੇਵਾਂਗੇ ਤੁਹਾਨੂੰ। ਇਹ ਪੰਜ ਮੀਟਰ ਜਾਂ ਚਾਹੇ ਸਾਢੇ ਪੰਜ ਹੈ, ਚਾਹੇ ਉਹ ਪੰਜ ਹੈ, ਤੁਹਾਨੂੰ ਤਿੰਨ ਸੌ ਰੁਪਏ ਦਾ ਸੂਟ ਦੇਵਾਂਗੇ ਜੀ ਅਸੀਂ। ਤੁਸੀਂ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ, ਤਿੰਨ ਸੌ ਰੁਪਏ ਦੇ ਵਿੱਚ ਸੂਟ ਲੈ ਸਕਦੇ ਹੋ। ਇਹਨਾਂ ਤੇ ਜਿੱਦਾਂ ਮਰਜ਼ੀ ਤੁਸੀਂ ਹੈਂਡ ਵਰਕ ਕਰਵਾਓ, ਆਰੀ ਵਰਕ ਕਰਵਾਓ, ਮਸ਼ੀਨ ਵਰਕ ਕਰਵਾਓ। ਲਓ ਜੀ, ਇਹ ਆ ਗਏ ਜੀ ਬਰਬਰੀ ਦੇ ਵਿੱਚ, ਤੇ ਬਰਬਰੀ ਜਿਮੀ ਚੂ ਵੀ ਕਿਹਾ ਜਾਂਦਾ ਜੀ ਇਹਨਾਂ ਨੂੰ। ਬਹੁਤ ਸੋਹਣਾ ਸਟੱਫ ਹੈ ਜੀ। ਇਹ ਵੀ ਪਹਿਲਾਂ ਆਪਾਂ ਲੈ ਕੇ ਆਏ ਸੀਗੇ ਤੇ ਇਹ ਵੀ ਉਹੀ ਸੇਮ ਪੰਜ ਮੀਟਰ ਦੇ, ਸਾਢੇ ਪੰਜ ਮੀਟਰ ਦੇ ਪੀਸ ਰਹਿਣਗੇ ਜੀ। ਤੁਸੀਂ ਪੰਜ ਦਾ ਹੀ ਮੰਨ ਕੇ ਚਲੋ, ਆਪਾਂ ਸਾਢੇ ਪੰਜ ਵੀ ਨਹੀਂ ਕਹਿ ਰਹੇ ਹੈਗੇ ਜੀ। ਪੂਰਾ ਇੱਕ ਸੂਟ ਹੈ ਜੀ। ਲਾ ਲਓ ਜੀ, ਤੁਸੀਂ ਕਲਰ ਪਸੰਦ ਕਰੀ ਚਲੋ। ਫਸਟ ਕਲਰ ਫਿਰੋਜ਼ੀ ਕਲਰ ਆ ਗਿਆ, ਹੋ ਸਕਦਾ ਵੀਡੀਓ ਦੇ ਵਿੱਚ ਚੇਂਜ ਆ ਰਿਹਾ ਹੋਵੇ। ਲੈਮਨ ਸ਼ੇਡ ਆ ਗਿਆ। ਉਸ ਤੋਂ ਬਾਅਦ ਆ ਗਿਆ ਜੀ ਪੀਚ ਪਿੰਕ ਕਲਰ, ਪਿਸਤਾ ਕਲਰ ਆ ਗਿਆ ਜੀ, ਫੇਰ ਲੈਮਨ ਆ ਗਿਆ, ਫੇਰ ਪਿਸਤਾ ਆ ਗਿਆ ਜੀ। ਉਸ ਤੋਂ ਬਾਅਦ ਆ ਗਿਆ ਜੀ ਲਵੈਂਡਰ ਸ਼ੇਡ, ਫੇਰ ਪਰਪਲ, ਲਾਈਲਕ ਪਰਪਲ ਸ਼ੇਡ ਆ ਗਿਆ। ਉਸ ਤੋਂ ਬਾਅਦ ਥੋੜ੍ਹਾ ਡਾਰਕ ਪਿਸਤਾ ਆ ਗਿਆ, ਮਸਟਰਡ ਸ਼ੇਡ ਆ ਗਿਆ, ਡਾਰਕ ਫਿਰੋਜ਼ੀ ਆ ਗਿਆ। ਉਸ ਤੋਂ ਬਾਅਦ ਆ ਗਿਆ ਜੀ ਗੋਲਡਨ ਸ਼ੇਡ ਤੇ ਲਾਈਲਕ ਪਰਪਲ ਸ਼ੇਡ ਆ ਗਿਆ, ਫਿਰੋਜ਼ੀ ਸ਼ੇਡ ਆ ਗਏ ਦੋ, ਫੇਰ ਲਵੈਂਡਰ ਸ਼ੇਡ ਆ ਗਿਆ, ਫੇਰ ਆ ਗਿਆ ਜੀ ਮੈਂਗੋ ਜਿਹਾ ਸ਼ੇਡ ਆ ਗਿਆ ਇਹ। ਉਸ ਤੋਂ ਬਾਅਦ ਫਿਰੋਜ਼ੀ ਤੇ ਲਾਈਟ ਜਿਹਾ ਗ੍ਰੀਨ ਸ਼ੇਡ ਆ ਗਿਆ ਤੇ ਫਿਰ ਇਹ ਵਾਲਾ ਸ਼ੇਡ ਆ ਗਿਆ। ਇਹ ਸਾਰੇ ਹੋ ਗਏ ਜੀ ਜਿਮੀ ਚੂ ਬਰਬਰੀ ਦੇ ਸੂਟ। ਉਸ ਤੋਂ ਬਾਅਦ ਆ ਗਿਆ ਸ਼ਿਮਰ ਔਰਗੈਂਜ਼ਾ। ਸਾਰੇ ਸੇਮ ਐਦਾਂ ਹੀ ਪੰਜ ਜਾਂ ਸਾਢੇ ਪੰਜ ਮੀਟਰ ਦੀ ਕੱਟ ਦਾ ਪੀਸ ਰਹੂਗਾ ਜੀ। ਉਸ ਤੋਂ ਬਾਅਦ ਦੇਖੋ, ਬੜੇ ਪਿਆਰੇ ਪਿਆਰੇ ਜਿਹੇ ਕਲਰ ਨੇਗੇ।
ਬਲੈਕ ਸ਼ੇਡ ਆ ਗਿਆ, ਬ੍ਰਾਈਟਨੈਸ ਵਧਾ ਲਓ। ਤੇ ਉਸ ਤੋਂ ਬਾਅਦ ਆ ਗਿਆ ਜੀ ਬਹੁਤ ਸੋਹਣਾ ਜਿਹਾ, ਲਾਈਟ ਚਲੀ ਗਈ, ਥੋੜਾ ਜਿਹੀ ਪ੍ਰੋਬਲਮ ਆਊਗੀ ਜੀ ਵੀਡੀਓ ਬਣਾਉਣ ਲੱਗੇ, ਸਾਫ ਆ ਰਹੀ ਹੈ। ਤੇ ਉਸ ਤੋਂ ਬਾਅਦ ਆ ਗਿਆ ਜੀ ਬਲੈਕ ਦੇ ਵਿੱਚ ਮੰਗ ਰਹੀਆਂ ਸੀ ਭੈਣਾਂ, ਬਲੈਕ ਦਾ ਸੂਟ ਆ ਗਿਆ ਜੀ। ਉਸ ਤੋਂ ਬਾਅਦ ਆ ਗਿਆ ਜੀ ਗੋਲਡਨ ਮਹਿੰਦੀ, ਬਹੁਤ ਬਹੁਤ ਜ਼ਿਆਦਾ ਸੋਹਣਾ ਕਲਰ ਆ ਗਿਆ ਜੀ, ਲਾਈਲਕ ਪਰਪਲ ਗੋਲਡਨ ਮਹਿੰਦੀ ਦੇ ਵਿੱਚ ਇੱਕ ਹੋਰ ਆ ਗਿਆ ਜੀ, ਬਹੁਤ ਹੀ ਸੋਹਣਾ ਜਿਹਾ ਕਲਰ ਹੈਗਾ। ਤੇ ਉਸ ਤੋਂ ਬਾਅਦ ਆ ਗਿਆ ਲਾਈਟ ਪੀਚੀ ਜਿਹਾ ਸ਼ੇਡ ਆ ਗਿਆ, ਫਿਰੋਜੀ ਸ਼ੇਡ ਆ ਗਿਆ ਜੀ, ਫਿਰ ਉਹੀ ਗੋਲਡਨ ਮਹਿੰਦੀ ਸ਼ੇਡ ਆ ਗਿਆ ਜੀ, ਫਿਰੋਜ਼ ਬਹੁਤ ਹੀ ਗ੍ਰੀਨਿਸ਼ ਜਿਹਾ ਸ਼ੇਡ ਆ ਗਿਆ। ਉਸ ਤੋਂ ਬਾਅਦ ਆ ਗਿਆ ਜੀ ਮੌਸ ਸ਼ੇਡ ਤੇ ਅਨੀਅਨ ਸ਼ੇਡ। ਉਸ ਤੋਂ ਬਾਅਦ ਆ ਗਿਆ ਜੀ ਇਹ, ਇਹਨੂੰ ਆਪਾਂ ਕਿਹੜਾ ਕਲਰ ਕਹਿ ਸਕਦੇ ਹਾਂ, ਬਹੁਤ ਸੋਹਣਾ ਗੋਲਡਨ ਦੇ ਵਿੱਚ ਗ੍ਰੀਨ ਦਾ ਮਿਕਸ ਅਪ ਜਿਹਾ ਹੈਗਾ, ਡਾਰਕ ਫਿਰੋਜ਼ੀ ਸ਼ੇਡ ਆ ਗਿਆ ਜੀ, ਬਹੁਤ ਸੋਹਣਾ।
ਇਸ ਦੇ ਵਿੱਚ ਪਿੰਕ ਆ ਰਿਹਾ, ਪਿੰਕ ਆ ਰਿਹਾ ਕਲਰ, ਇਹ ਵਾਲਾ
ਹੂੰ ਕਿਹੜਾ? ਇਹ ਪਿੰਕ ਨਹੀਂ ਹੈਗਾ ਜੀ ਇਹ ਕਲਰ, ਇਹ ਬੜਾ ਪਿਆਰਾ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਸ਼ੇਡ ਹੈ, ਪੋਇਜ਼ਨ ਗ੍ਰੀਨ ਸ਼ੇਡ ਕਹਿ ਸਕਦੇ ਆਪਾਂ ਇਹਨੂੰ, ਪੋਇਜ਼ਨ ਗ੍ਰੀਨ ਸ਼ੇਡ।
ਲਾਈਟ ਪਿੰਕ।
ਉਸ ਤੋਂ ਬਾਅਦ ਆ ਗਿਆ ਡਾਰਕ ਫਿਰੋਜ਼ੀ, ਪਿੰਕ ਸ਼ੇਡ, ਪੀਚ ਸ਼ੇਡ, ਫਿਰੋਜੀ, ਬਹੁਤ ਪਿਆਰਾ ਜਿਹਾ ਗ੍ਰੀਨ ਫਿਰੋਜੀ, ਗ੍ਰੀਨ ਫਿਰੋਜੀ, ਪਿੰਕ ਸ਼ੇਡ ਤੇ ਗੋਲਡਨ ਮਹਿੰਦੀ ਆ ਗਿਆ ਜੀ, ਫਿਰ ਲਾਈਟ ਪੀਚ ਆ ਗਿਆ। ਇਹ ਸਾਰੇ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਜੀ। ਪੰਜ ਮੀਟਰ ਦਾ ਪੂਰਾ ਸੂਟ, ਪੰਜ ਹੈ ਚਾਹੇ ਉਹ ਸਾਢੇ ਪੰਜ ਹੈ ਜੀ, ਤਿੰਨ ਸੌ ਰੁਪਏ ਦਾ ਸੂਟ ਰਹੂਗਾ ਜੀ। ਫਟਾਫਟ ਆਰਡਰ ਬੁੱਕ ਕਰਿਓ, ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਦੇ ਉੱਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਇਹਨਾਂ ਦੇ ਤੁਸੀਂ ਹੈਂਡ ਵਰਕ ਕਰਵਾ ਸਕਦੇ ਹੋ, ਆਰੀ ਵਰਕ ਕਰਵਾ ਸਕਦੇ ਹੋ, ਮਸ਼ੀਨ ਵਰਕ ਕਰਵਾ ਸਕਦੇ ਹੋ, ਪਲੇਨ ਸਟਿਚ ਕਰਵਾਉਣੇ ਨੇ ਜਾਂ ਲੇਸਿਸ ਵਗੈਰਾ ਲਗਵਾਉਣੀਆਂ ਨੇ, ਤੁਸੀਂ ਸਾਡੇ ਕੋਲੋਂ ਸਟਿਚ, ਵਿਦਆਊਟ ਸਟਿਚ ਜਿੱਦਾਂ ਵੀ ਲੈਣਾ ਚਾਹੁੰਦੇ ਹੋ ਸਾਡੇ ਕੋਲੋਂ ਲੈ ਸਕਦੇ ਹੋ। Thank you ਜੀ।